ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਸੱਜਣੋ, ਅੱਜ ਤੁਹਾਡੇ ਨਾਲ ਇੱਕ ਅਜਿਹੇ ਨੌਜਵਾਨ ਨੂੰ ਮਿਲਾਉਣ ਜਾ ਰਿਹਾ ਜਿਹਨੇ 6 ਮਹੀਨੇ ਪਹਿਲਾਂ ਵਿਆਹ ਕਰਵਾਇਆ ਸੀਗਾ ਤੇ ਜਿਹੜੀ ਉਹਦੀ ਘਰ ਵਾਲੀ ਆ ਗਵਾਂਢੀਆਂ ਦੇ ਮੁੰਡੇ ਨਾਲ ਭੱਜ ਗਈ ਆ। ਕੀ ਆ ਸਾਰੀ ਗੱਲਬਾਤ, ਆਜੋ ਮੁੰਡੇ ਨਾਲ ਕਰਦੇ ਆ ਗੱਲਬਾਤ, ਜਿਹੜਾ ਕਿ ਜ਼ਿੰਦਗੀ ਤੋਂ ਅੱਕਿਆ ਪਿਆ ਹੈਗਾ, ਕਹਿੰਦਾ ਗਵਾਂਢੀਆਂ ਦਾ ਮੁੰਡਾ ਹੀ ਮੇਰੇ ਨਾਲ ਮਾੜੀ ਕਰ ਗਿਆ, ਮੇਰੀ ਘਰ ਵਾਲੀ ਨੂੰ ਕੱਢ ਕੇ ਲੈ ਗਿਆ। ਆਜੋ ਵੀ ਕਰਦੇ ਗੱਲਬਾਤ, ਖਿੱਚ ਕੇ ਆ ਜਾ ਬਈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਉਸ ਨੌਜਵਾਨ ਕੋਲੇ ਖੜੇ ਆ ਜਿਹਦੇ ਵਿਆਹ ਨੂੰ 5-6 ਮਹੀਨੇ ਹੋਏ ਸੀ ਤੇ ਪਰ ਜਿਹੜੀ ਘਰ ਵਾਲੀ ਆ ਉਹ ਗਵਾਂਢੀਆਂ ਦੇ ਮੁੰਡੇ ਨਾਲ ਫਰਾਰ ਹੋ ਗਈ ਹੈ। ਬਾਈ ਦਾ ਕਹਿਣਾ ਹੈਗਾ, ਤਾਂ ਆਪਾਂ ਬਾਈ ਦੀ ਹੱਡ ਬੀਤੀ ਸਾਰੀ ਸੁਣਦੇ ਆ ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ?
ਬਾਈ ਮੇਰਾ ਨਾਂ ਹਰਵਿੰਦਰ।
ਹਰਿੰਦਰ। ਬਾਈ ਕੀ ਗੱਲਬਾਤ ਹੋਈ ਆ? ਪਹਿਲਾਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਬਈ ਐਂ ਕਰਕੇ ਮੈਨੂੰ ਥੋੜਾ ਟਾਈਮ ਵਿਆਹ ਨੂੰ ਹੋਇਆ ਸੀ ਤੇ ਘਰ ਵਾਲੀ ਫਰਾਰ ਹੋ ਗਈ। ਕੀ ਗੱਲ ਹੋਈ ਅਸਲ 'ਚ, ਸਾਰਾ ਮੁੱਦਾ ਕੀ ਸੀ?
ਬਾਈ ਇਹ 6 ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ।
ਲਵ ਮੈਰਿਜ ਸੀਗੇ, ਅਰੇਂਜ ਮੈਰਿਜ?
ਨਹੀਂ ਨਹੀਂ, ਅਰੇਂਜ ਮੈਰਿਜ ਸੀਗੀ।
ਘਰਦਿਆਂ ਨੇ ਲੱਭ ਕੇ ਦਿੱਤੀ ਸੀ?
ਹਾਂ, ਘਰਦਿਆਂ ਨੇ ਲੱਭ ਕੇ ਦਿੱਤੀ।
ਅੱਛਾ ਬਾਈ।
ਤੇ ਹੁਣ ਉਹ ਪਰਸੋਂ ਚੌਥੇ ਕਿਸੇ ਗੁਆਂਢੀਆਂ ਦੇ ਮੁੰਡੇ ਨਾਲ ਭੱਜ ਗਈ।
ਤੁਸੀਂ ਬਾਈ ਗਵਾਂਢੀਆਂ ਦੇ ਮੁੰਡੇ ਤੇ ਕਿਵੇਂ ਇਲਜ਼ਾਮ ਲਾ ਰਹੇ ਹੋ ਕਿ ਉਹਦੇ ਤਾਂ ਉਹ ਵੀ ਹੈ ਨਹੀਂ ਘਰੇ?
ਉਹ ਵੀ ਹੈ ਨੀ ਗਾ। ਪਹਿਲਾਂ ਮੈਨੂੰ ਸ਼ੱਕ ਸੀ ਉਹਦੇ ਤੇ।
ਹੂੰ।
ਕਰਦੇ ਸੀ ਇਸ਼ਾਰੇ ਇਸ਼ੂਰੇ, ਕਿਤੇ ਉਹ ਕੋਠੇ ਚੜ੍ਹ ਜਾਂਦੇ, ਕਿਤੇ ਇਹ ਚੜ੍ਹ ਜਾਂਦੀ ਸੀਗੀ।
ਅੱਛਾ।
ਤੇ ਕਿਤੇ ਮੈਂ ਇੱਕ ਦਿਨ ਆਇਆ ਕੰਮ ਤੋਂ ਤੇ ਸਾਡੀ ਕੰਧ ਵਾਲਾ ਡਲਾ ਸਾਂਝਾ ਸੀਗਾ ਤੇ ਉਹ ਕੱਢੀ ਬੈਠੇ ਸੀ, ਇੱਕ ਦੂਜੇ ਨਾਲ ਇਸ਼ਾਰੋ ਇਸ਼ਾਰੀ ਹੋ ਰਹੇ ਸੀਗੇ।
ਹੂੰ। ਹਾਂ। ਅੱਛਾ, ਕੰਧ ਦੇ ਵਿੱਚ ਡਲਾ ਕੱਢੀ ਬੈਠੇ ਸੀ?
ਹਾਂ।
ਵੇਖੋ ਵੀ ਦਰਸ਼ਕੋ, ਕੰਧ ਦੇ ਵਿੱਚ ਬਾਈ ਕਹਿੰਦਾ ਡਲਾ ਕੱਢੀ ਬੈਠੇ ਸੀ। ਬਾਈ ਉਹ ਡਲਾ ਕੱਢ ਕੇ ਕੀ ਗੱਲਾਂ ਬਾਤਾਂ ਕਰਦੇ ਸੀ ਕੋਈ?
ਆ ਗੱਲਾਂ ਬਾਤਾਂ, ਇੱਕ ਇਸ਼ਾਰੇ ਇਸ਼ੂਰੇ ਜੇ ਕੋਈ ਚੀਜ਼ ਫੜਾਉਣੀ ਆ।
ਅੱਛਾ।
ਹੁਣ ਉਹ ਇਹ ਸਬਜ਼ੀ ਲਿਆ ਕੇ ਦੇਣੀ ਆ ਉਹਨੂੰ, ਕਿਤੇ ਆਂਡਾ ਤਰੀ, ਕਿਤੇ ਕੁਛ, ਕਿਤੇ ਕੁਛ, ਖਾਣ ਨੂੰ ਵਾਧੂ ਚੀਜ਼ਾਂ।
ਹੂੰ। ਅੱਛਾ। ਅੱਛਾ, ਗੁਆਂਢੀਆਂ ਦੇ ਮੁੰਡੇ ਨੂੰ?
ਹਾਂ, ਗੁਆਂਢੀਆਂ ਦਾ ਮੁੰਡਾ ਲਿਆ ਕੇ ਦਿੰਦਾ ਸੀ ਇਹਨੂੰ।
ਤੇ ਸੋਨੂੰ ਇਹਨੂੰ ਵੀ ਮਤਲਬ ਫਿਰ ਤੂੰ ਵੀ ਖਾਂਦਾ ਹੀ ਸੀ ਕਿ ਤੈਨੂੰ ਨਹੀਂ ਕੋਈ?
ਮੈਨੂੰ ਨਹੀਂ। ਹਾਂ, ਨਹੀਂ ਮੈਨੂੰ ਨਹੀਂ, ਮੈਂ ਤਾਂ ਮੇਰੇ ਆਉਣ ਤੋਂ ਪਹਿਲਾਂ ਤਾਂ ਸਫਾਇਆ ਕਰ ਦਿੰਦੇ ਸੀ। ਇੱਕ ਦਿਨ ਫੜਿਆ ਮੈਂ ਉੱਥੋਂ।
ਬਈ ਤੂੰ ਕੰਮ ਕੀ ਕਰਦਾ?
ਮੈਂ ਤਾਂ ਬਾਈ ਆਹ ਕੰਮ ਲੱਗਿਆ ਹੋਇਆ ਦੁਕਾਨ ਤੇ।
ਦੁਕਾਨ ਤੇ?
ਹਾਂ।
ਤੇ ਮਤਲਬ ਕੋਈ 6 ਮਹੀਨੇ ਦੇ ਵਿਆਹ ਨੂੰ ਹੋਇਆ ਵੀ ਜਿਹੜਾ ਉਹ ਮੁੰਡਾ ਸੀ ਗੁਆਂਢੀਆਂ ਦਾ, ਉਹਦਾ ਵਿਆਹ
ਨਹੀਂ, ਉਹਦਾ ਵਿਆਹ ਨਹੀਂ ਸੀ ਹੋਇਆ।
ਅੱਛਾ, ਉਹਨੂੰ ਵਿਆਹ ਕਰਾਉਣ ਦੀ ਫਿਰ ਲੋੜ ਵੀ ਕੀ ਹੈ ਜਦੋਂ ਬਈ?
ਹੂੰ। ਹਾਂ, ਲੋੜ ਵੀ ਕੀ ਹੈ, ਸਹੀ ਗੱਲ।
ਬਈ ਤੈਨੂੰ ਕੀ ਲੱਗਦਾ ਇਹਨਾਂ ਦੀ ਕੋਈ ਪਹਿਲਾਂ ਦੀ ਗੱਲਬਾਤ ਹੋਊਗੀ ਕਿ ਵਿਆਹ ਤੋਂ ਬਾਅਦ ਗੱਲਬਾਤ ਹੋਈ ਹੈ?
ਬਈ ਯਾਰ ਹੋ ਸਕਦਾ ਕੋਈ ਪਹਿਲਾਂ ਦੀ ਹੋਵੇ ਹਨਾ, ਵੀ ਉਹ ਰੱਬ ਜਾਣਦਾ।
ਹਾਂ।
ਪਰ ਵੀ ਆਪਾਂ ਨੂੰ ਇੱਥੇ ਮੈਨੂੰ 3 ਕੁ ਮਹੀਨਾ ਕੁ ਹੋਇਆ ਸੀ ਮੇਰੇ ਵਿਆਹ ਨੂੰ, ਉਸ ਤੋਂ ਬਾਅਦ ਹੀ ਮੈਨੂੰ ਪਤਾ ਲੱਗ ਗਿਆ ਚਾਲ ਚੱਲਣ ਖਰਾਬ ਲੱਗਦੇ ਆ।
ਹੂੰ। ਅੱਛਾ, ਫੋਨ ਫਾਨ ਤੇ ਬਿਜੀ ਰਹਿੰਦੀ ਸੀ?
ਹਾਂ, ਫੋਨ ਤੇ। ਫਿਰ ਮੈਨੂੰ ਐ ਸੀ ਚੱਲ ਯਾਰ ਅੱਜ ਸੁਧਰੂ, ਕੱਲ ਨੂੰ ਸੁਧਰੂ, ਸੁਧਰ ਜੋ, ਕੀ ਪਤਾ, ਕੋਈ ਨਹੀਂ ਹਨਾ।
ਹੂੰ। ਤੁਸੀਂ ਬਈ ਕੰਮ ਤੇ ਕਿੰਨੇ ਵਜੇ ਜਾ ਵੜਦੇ ਸੀ ਤੜਕੇ?
ਮੈਂ ਤੜਕੇ ਜਾਂਦਾ ਸੀ ਬਾਈ, ਜਿਵੇਂ ਹੁਣ ਸਿਆਲਾਂ ਦੇ ਦਿਨ ਆ, ਮੈਂ 9 ਵਜੇ ਉੱਠ ਜਾਂਦਾ ਸੀ।
ਹਾਂ। ਤੇ ਆਉਂਦੇ ਕਿੰਨੇ ਵਜੇ ਸੀ?
ਮੈਂ 6 ਵਜੇ।
ਬਾਈ ਤੜਕੇ 9 ਵਜੇ ਕੰਮ ਤੇ ਜਾ ਕੇ 6 ਵਜੇ ਆਉਂਦਾ ਸੀ ਤੇ ਸਾਰੇ ਦਿਨ ਦੇ ਵਿੱਚ ਬਈ ਘਰੇ ਹੋਰ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਮੇਰੇ ਮਾਂ ਪਿਓ ਆ ਤੇ ਮੇਰਾ ਭਰਾ ਹੈਗਾ।
ਤੇ ਉਹ ਬਈ ਮਾਂ ਪਿਓ ਤੇ ਭਰਾ ਫਿਰ ਦਿਨੇ ਕਿੱਥੇ ਹੁੰਦੇ ਆ?
ਉਹ ਬਈ ਮਾਂ ਪਿਓ ਤਾਂ ਘਰੇ ਹੀ ਹੁੰਦਾ, ਭਰਾ ਮੇਰਾ ਕੰਮ ਤੇ ਹੁੰਦਾ। ਹੂੰ।
ਅੱਛਾ, ਤੇ ਮਾਂ ਪਿਓ ਨੂੰ ਨਹੀਂ ਪਤਾ ਲੱਗਦਾ ਕਿ ਬਿਰਧ ਆ?
ਨਹੀਂ, ਉਹ ਹੈਗੇ ਆ, ਨਹੀਂ ਉਹ ਬਿਰਧ ਤਾਂ ਹੈ ਨੀ ਗੇ। ਹੁਣ ਮੰਨ ਕੇ ਚਲੋ ਜੇ ਉਹ ਆਪਦੇ ਕਮਰੇ 'ਚ ਬੈਠੀ ਹੈ, ਘਰ ਦੇ ਥੋੜ੍ਹਾ ਉਹਦੇ ਸੱਚ ਪਰ ਕੋਲੇ ਬੈਠੇ ਰਹਿਣਗੇ।
ਅੱਛਾ। ਅੱਛਾ, ਠੀਕ ਹੈ ਬਈ, ਜਾਣੀ ਕਿ ਇਹਨਾਂ ਦਾ ਇਸ਼ਕ ਮੁਸ਼ਕ ਚੱਲੀ ਜਾਂਦਾ ਸੀ।
ਹਾਂ, ਚੱਲੀ ਜਾਂਦਾ ਸੀ।
ਵੇਖੋ ਬਈ 6 ਮਹੀਨੇ ਵਿਆਹ ਹੋਏ ਨੂੰ ਹੋਏ ਸੀ ਤੇ ਪਰ ਬਾਈ ਦਾ ਘਰ ਜਮਾਂ ਪੱਟਿਆ ਗਿਆ, ਗੁਆਂਢੀਆਂ ਦੇ ਮੁੰਡੇ ਨਾਲ ਫਰਾਰ ਹੋ ਗਈ। ਬਈ ਪਹਿਲੀ ਗੱਲ ਤਾਂ ਬਈ ਵਿਆਹ ਨਹੀਂ ਕਰਾਉਣਾ ਚਾਹੀਦਾ ਜੇ ਉਹਦੀ ਗੱਲਬਾਤ ਸੀਗੀ ਤਾਂ। ਬਾਈ ਕੋਈ ਤੁਸੀਂ ਜਦੋਂ ਤੁਹਾਨੂੰ 3 ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ, ਕੋਈ ਸ਼ੱਕ ਸ਼ੁਬਾ ਤੁਹਾਨੂੰ ਹੋ ਗਿਆ ਸੀ, ਤੁਸੀਂ ਕੋਈ ਉਹਨਾਂ ਦੇ ਘਰੇ ਲਾਂਭਾ ਲੂੰਬਾ ਜਾਂ ਮੁੰਡੇ ਨੂੰ ਸਮਝਾਇਆ ਨਹੀਂ, ਉਹਦੇ ਮਾਂ ਪਿਓ ਨੂੰ ਨਹੀਂ ਕਿਹਾ ਬਈ ਤੁਹਾਨੂੰ?
ਨਹੀਂ, ਮੈਂ ਮੁੰਡੇ ਨੂੰ ਤਾਂ ਨਹੀਂ ਸਮਝਾਇਆ ਸੀ, ਮੈਂ ਉਹਨੂੰ ਸਮਝਾਇਆ ਸੀ ਵੀ ਜੇ ਤੈਨੂੰ ਐ ਸੀਗਾ ਵੀ ਮੈਂ ਤੈਨੂੰ ਨਹੀਂ ਪਸੰਦ ਸੀ ਜਾਂ ਤੈਨੂੰ ਉਹ ਪਸੰਦ ਸੀ, ਵੀ ਤੂੰ ਉਧਰ ਹੀ ਕਰਾ ਲੈਂਦੀ, ਮੂੰਹ ਕਿਉਂ ਕਾਲਾ ਕਰਦੀ ਆ?
ਹੂੰ। ਹਾਂ। ਫਿਰ ਕੀ ਕਹਿੰਦੀ? ਹਾਂ, ਕੀ ਕਹਿਣਾ ਸੀ?
ਤੇ ਉਹ ਮੈਨੂੰ ਮੰਨੀ ਨਹੀਂ, ਕਹਿੰਦੀ ਨਹੀਂ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ।
ਅੱਛਾ।
ਮਿੱਠੀਆਂ ਮਾਰਨ ਲੱਗ ਜਾਂਦੀ। ਫਿਰ ਤੈਨੂੰ ਪਤਾ ਹੀ ਹੈ ਜਦੋਂ ਬੰਦੇ ਨੂੰ ਚਾਰ ਜਨਾਨੀਆਂ ਮਿੱਠੀਆਂ ਗੱਲਾਂ ਕਰ ਲੈਣ ਤੇ ਭਰਮਾਏ ਜਾਂਦੇ ਆਪਾਂ।
ਤੂੰ ਵੀ ਪਿਆਰ ਚ ਆ ਜਾਂਦਾ ਸੀ।
ਹਾਂ, ਮੈਂ ਪਿਘਲ ਗਿਆ ਲੋਹੇ ਵਾਂਗੂ ਫਿਰ।
ਤੇ ਕੋਈ ਅੱਛਾ, ਤੇ ਕੋਈ ਤੁਹਾਡੇ ਬਈ ਪਰਿਵਾਰ ਦੇ ਵਿੱਚ ਕੋਈ ਤੁਹਾਡੇ ਲੜਾਈ ਲੱਪਾ ਹੁੰਦਾ ਹੋਵੇ ਕੋਈ ਜਾਂ ਝਗੜਾ ਰਹਿੰਦਾ ਹੋਵੇ ਜਿਹਦੇ ਕਰਕੇ ਤੁਹਾਡਾ ਇਹ ਗੱਲ ਹੋਈ?
ਨਹੀਂ ਬਈ, ਕਦੇ ਵੀ ਨਹੀਂ ਯਾਰ, ਲੜਾਈ ਵਾਲਾ ਤਾਂ ਕੰਮ ਹੀ ਸੀਨ ਹੀ ਨਹੀਂ ਸੀ ਸਾਡੇ।
ਅੱਛਾ, ਤੇ ਸਾਰੀਆਂ ਮਤਲਬ ਕਿ ਉਹਦੀਆਂ ਜਿਹੜੇ ਜ਼ਰੂਰੀ ਚੀਜ਼ਾਂ ਉਹਦੀਆਂ ਲੋੜਾਂ ਪੂਰੀਆਂ ਕਰਦਾ ਸੀ ਸਾਰੀਆਂ?
ਹਾਂ, ਸਭ ਕੁਝ ਕਰਦਾ ਸੀ। ਉਹ ਵੀ ਨਹੀਂ ਸੀ ਮੈਨੂੰ ਕਦੇ ਤੋਂ ਭੱਜ ਕੇ ਪਈ ਜਾਂ ਮੇਰੇ ਨਾਲ ਲੜਦੀ ਸੀ ਵੀ ਜਾਂ ਭਾਂਡੇ ਖੜਕਾ ਤੇ ਮੈਂ ਰਵਾ ਕੇ ਰੋਟੀ ਨਹੀਂ ਫੜਾਈ।
ਅੱਛਾ। ਹਾਂ ਹਾਂ।
ਬੜੇ ਪਿਆਰ ਨਾਲ ਰਹਿੰਦੀ ਸੀ।
ਰੋਟੀ ਰਾਟੀ ਵਧੀਆ ਗਰਮ ਮਿਲਦੀ ਸੀ?
ਹਾਂ, ਸਾਰਾ ਕੁਝ ਵਧੀਆ ਮਿਲਦਾ ਸੀਗਾ, ਪਰ ਵੀ ਇਹ ਨਹੀਂ ਸੀ ਪਤਾ ਵੀ ਆਹ ਕੰਮ ਕਰੂਗੀ।
ਹਾਂ। ਫਿਰ ਬਈ ਯਾਰ ਤੁਸੀਂ ਇਹ ਕੀ ਮੰਨਦੇ ਕੀ ਆ, ਫਿਰ ਕਿੱਥੇ ਕਮੀ ਰਹਿ ਗਈ ਤੁਹਾਡੇ ਪਿਆਰ ਦੇ ਵਿੱਚ ਜਿਹੜਾ ਵੀ ਉਹ ਇਹ ਕਰ ਗਈ ਆ? ਬਈ ਤੁਹਾਨੂੰ ਐ ਨਹੀਂ ਲੱਗਦਾ? ਮੈਨੂੰ ਤਾਂ ਐ ਲੱਗਦਾ ਵੀ ਜਿਵੇਂ ਉਹਦੀ ਕੋਈ ਪਹਿਲਾਂ ਹੀ ਗੱਲ ਹੁੰਦੀ ਆ ਵੀ ਉਹਨੇ ਵਿਆਹ ਹੀ ਇਸ ਸਕੀਮ ਨਾਲ ਕਰਾਇਆ ਵੀ ਚੱਲ ਗੁਆਂਢ ਦੇ ਵਿੱਚ ਆਪਣਾ ਵਧੀਆ ਕੰਮ ਚੱਲੀ ਜਾਊ।
ਬਈ ਫਿਰ ਗੁਆਂਢ ਚ ਕਿਉਂ ਭੱਜਣਾ ਸੀ, ਫਿਰ ਆਪਦੇ ਪੇਕਿਆਂ 'ਚ ਭੱਜ ਲੈਂਦੀ ਯਾਰ।
ਵੀ ਤੇਰੀ ਜ਼ਿੰਦਗੀ ਕਿਉਂ ਖਰਾਬ ਕਰਨੀ ਸੀ?
ਵੀ ਦੋ ਘਰ ਕਿਉਂ ਖਰਾਬ ਕੀਤੇ, ਆਪਦੇ ਪੇਕਿਆਂ 'ਚ ਭੱਜ ਜਾਂਦੀ ਫਿਰ।
ਹਾਂ। ਹੁਣ ਬਈ ਤੈਨੂੰ ਵੀ ਉਹੀ ਗੱਲ ਆ ਵੀ ਗਾਂਹ ਫਿਰ ਛੇਤੀ ਕਲੰਕ ਲੱਗ ਗਿਆ ਨਾ, ਵਿਆਹ ਤਾਂ ਵਿਆਹ ਹੀ ਹੋ ਗਿਆ।
ਕਲੰਕ ਲੱਗਦਾ। ਹਾਂ, ਅਗਲਾ ਕਹਿੰਦਾ ਮੁੜ ਕੇ ਵੀ ਕੱਲ ਨੂੰ ਹੋਣਾ ਨਾ ਹੋਣਾ, ਅਗਲਾ ਕਹਿੰਦਾ ਕੀ ਪਤਾ ਇਹਦੇ 'ਚ ਨਾ ਕਮੀ ਹੋਵੇ ਕੋਈ ਵੀ ਜਿਹੜੀ ਭੱਜ ਗਈ, 2900 ਗੱਲਾਂ ਸੋਚੂਗਾ।
ਹਾਂ।
ਪਰ ਵੀ ਜੇ ਆਹ ਕੰਮ ਕਰਨਾ ਸੀ ਤਾਂ ਆਪਦੇ ਪੇਕਿਆਂ 'ਚੋਂ ਕਰ ਲੈਂਦੀ।
ਬਈ ਤੂੰ ਹਾਂ। ਤੇ ਜਿਹੜੀ ਉਹ ਕੁੜੀ ਸੀ ਬਈ ਉਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਉਹਨਾਂ ਦੇ ਦੋ ਕੁੜੀਆਂ ਜੀ ਤੇ ਇੱਕ ਮੁੰਡਾ।
ਹੂੰ।
ਉਹ ਮੈਨੂੰ ਕਹਿੰਦੇ ਹਨ ਚੱਲ ਜੇ ਉਹ ਗਈ ਤਾਂ ਗਈ, ਤੈਨੂੰ ਛੋਟੀ ਤੋਰਦਾ। ਮੈਂ ਕਿਹਾ ਨਹੀਂ, ਵੀ ਕੱਲ ਨੂੰ 4 ਮਹੀਨੇ ਨੂੰ ਉਹ ਭੱਜ ਗਈ ਫੇਰ।
ਅੱਛਾ, ਉਹਨਾਂ ਨੇ ਕਿਹਾ ਸੀ ਇਹ ਬਈ ਦੂਜੀ ਕੁੜੀ ਦਾ ਰਿਸ਼ਤਾ ਕਰ ਦੇਣਾ।
ਹਾਂ, ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਲੈਣਾ।
ਤੇ ਉਹਨਾਂ ਨੇ ਬਈ ਕੀ ਆਖਿਆ ਉਹਨਾਂ ਨੇ ਫਿਰ ਕੁੜੀ ਨੂੰ ਕਿਵੇਂ ਬੇਦਬੂ ਦਖਲ ਕੀਤਾ ਜਾਂ ਕਿਵੇਂ ਉਹਨਾਂ ਨੇ?
ਪਤਾ ਨਹੀਂ ਬਾਈ, ਉਹ ਭਾਲ ਕਰੀ ਜਾਂਦੇ ਆ। ਆਪਾਂ ਇੱਕ ਵਾਰੀ ਰਿਪੋਰਟ ਲਿਖਾਤੀ ਆ ਉਹਨਾਂ ਨੂੰ, ਸਹੁਰੇ ਪਰਿਵਾਰ ਨੂੰ ਸਬੂਤ ਦੇਤੇ ਆ।
ਹੂੰ।
ਠੀਕ ਆ, ਫੋਨ ਛੱਡ ਗਈ ਆ ਘਰੇ ਉਹ।
ਹੂੰ। ਅੱਛਾ, ਫੋਨ ਘਰੇ ਛੱਡ ਗਏ।
ਹਾਂ।
ਵੀ ਜਾਣੀ ਕਿ ਤੂੰ ਪਿੱਛਾ ਵੀ ਨਹੀਂ ਕੀਤਾ?
ਨਹੀਂ, ਮੈਂ ਕੀ ਕਰਕੇ ਕਰਨਾ, ਜਦੋਂ ਬੰਦੇ ਨੇ ਮੰਨ ਕੇ ਚੱਲੋ ਵੀ ਬੰਦਾ ਹੱਥ ਚੜਾਉਣਾ ਚਾਹਵੇ ਤਾਂ ਉਹਨੂੰ ਫੜ ਲਓ, ਕੀ ਪਤਾ ਰੁਕ ਜੇ।
ਕਦਰ ਨਹੀਂ ਪਈ। ਹੂੰ। ਹੂੰ। ਹੂੰ।
ਜਨਾਨੀ ਹੱਥ ਚੜਾਉਣਾ ਚਾਹਵੇ ਨਾ, ਉਹ ਗੱਲਾਂ 'ਚ ਪਤਾ ਲੱਗ ਜਾਂਦਾ ਹੁੰਦਾ, ਉਹਦੇ ਪਿੱਛੇ ਨਹੀਂ ਜਾਣਾ ਚਾਹੀਦਾ।
ਹੂੰ। ਵੇਖੋ ਬਈ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ ਬਈ ਜੇ ਜਾਣਾ ਚਾਹੁੰਦਾ ਜਿਹੜਾ ਕੋਈ ਉਹਨੂੰ ਛੱਡ ਦਿਓ, ਕਿਉਂਕਿ ਆਪਾਂ ਧੱਕੇ ਨਾਲ ਕਿਸੇ ਨੂੰ ਰੋਕ ਨਹੀਂ ਸਕਦੇ ਨਾ।
ਨਹੀਂ ਰੱਖ ਸਕਦੇ, ਤੇ ਨਾ ਧੱਕੇ ਨਾਲ ਪਿਆਰ ਹੁੰਦਾ ਹੁੰਦਾ ਤੇ ਨਾ ਧੱਕੇ ਨਾਲ ਕਿਸੇ ਨੂੰ ਆਪਾਂ ਰੱਖ ਸਕਦੇ ਆ।
ਹੂੰ। ਹਾਂ।
ਜਿਹੜਾ ਜਾਣਾ ਚਾਹੁੰਦਾ ਉਹਨੂੰ ਜਾਣ ਦਿਓ, ਜਿਹੜਾ ਬਾਈ ਆਉਂਦਾ ਆਪਣੀ ਜ਼ਿੰਦਗੀ 'ਚ ਉਹਨੂੰ ਖੁਸ਼ ਰੱਖੋ ਜਿੰਨਾ ਸਮਾਂ ਆਪਣਾ ਪ੍ਰੈਜ਼ੈਂਟ ਆ।
ਹੂੰ। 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 ਬਈ ਕਿਵੇਂ ਜਿੱਦੇ ਮੰਨ ਲਓ ਫਰਾਰ ਹੁੰਦੀ ਆ, ਰਾਤ ਨੂੰ ਭੱਜੀ ਆ, ਉਹਦੇ ਬਈ ਤੁਹਾਨੂੰ ਪਤਾ ਹੀ ਲੱਗਿਆ ਕਿ ਨੀਂਦ ਨੂੰਦ ਦੀਆਂ ਗੋਲੀਆਂ ਦਾ ਸਿਸਟਮ ਸੀ ਕੋਈ?
ਰਾਤ ਰੂਤ ਨੂੰ ਕਾਹਨੂੰ ਬਾਈ, ਉਹ ਤਾਂ ਦਿਨੇ ਭੱਜ ਗਈ।
ਅੱਛਾ, ਦਿਨੇ ਹੀ ਟੱਪ ਗਈ।
ਹਾਂ, ਘਰਦਿਆਂ ਨੂੰ ਕਹਿੰਦੀ ਮੈਂ ਸਾਗ ਲੈਣ ਚੱਲੀ ਆ, ਪਤਾ ਨਹੀਂ ਕਿਹੜਾ ਸਾਗ ਲੈਣ ਲੱਗ ਗਈ, ਮੁੜ ਕੇ ਆਈ ਨਹੀਂ।
ਅੱਛਾ, ਵੇਖੋ ਬਈ ਕਹਿੰਦਾ ਬਾਈ ਕਹਿੰਦਾ ਸਾਗ ਕਹਿੰਦੀ ਲੈਣ ਜਾਂਦੇ ਤੇ ਉਹਦੇ ਬਾਅਦ 'ਚ ਮੁੜੀ ਨਹੀਂ। ਬਾਈ ਕੋਈ ਘਰੋਂ ਕੋਈ ਚੀਜ਼ ਸਮਾਨ ਵੀ ਗਾਇਬ ਹੋਇਆ ਕੋਈ ਘਰੋਂ?
ਬਾਈ ਉਹ ਆਪਦਾ ਸਮਾਨ ਲੈ ਗਈ ਆ, ਸਾਡਾ ਨਹੀਂ ਕੁਛ ਵੀ ਚੱਕਿਆ।
ਕੋਈ ਪੈਸਾ ਧੇਲਾ?
ਨਾ ਨਾ ਨਾ, ਉਹ ਆਪਦਾ ਲੈ ਗਈ, ਉਹ ਸਾਡਾ ਕਿੰਨਾ ਕੁ ਇਕੱਠਾ ਕੀਤਾ ਉਹ।
ਅੱਛਾ।
ਕੋਈ ਬਾਰਨਿਆਂ ਦਾ ਨਹੀਂ ਕਰਨ ਸਾਨੂੰ ਦਿੱਤਾ, ਉਹ ਕਹਿੰਦੇ ਸਾਨੂੰ ਨਹੀਂ ਦਿੱਤਾ ਕੁੜੀ ਵਾਲੇ ਕਹਿੰਦੇ।
ਹਾਂ।
ਤੇ ਜਾਂ ਕੋਈ ਸੋਨਾ ਸੱਪਾ ਸੀਗਾ, ਉਹ ਨਾ ਮੈਨੂੰ ਅੱਜ ਤੱਕ ਦਿਖਾਇਆ ਤੇ ਨਾ ਆਪਾਂ ਲਿਆ, ਵੀ ਜਦੋਂ ਆਪਾਂ ਮੰਗ ਹੀ ਨਹੀਂ ਕੋਈ ਕੀਤੀ ਸੀਗੀ।
ਅੱਛਾ। ਠੀਕ ਹੈ। ਅੱਛਾ, ਵੀ ਤੁਹਾਡੀ ਕੋਈ ਮੰਗ ਨਹੀਂ ਸੀ ਵਿਆਹ ਦੇ ਵਿੱਚ ਇਕੱਲੀ?
ਨਾ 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 ਨਾ, ਕੁਛ ਨਹੀਂ ਸੀਗਾ ਬਸ।
ਵੇਖੋ ਬਈ ਇਹੋ ਜਿਹਾ ਮੁੰਡਾ ਕਿਤੇ ਕੋਈ ਮਿਲਣਾ, ਕੁੜੀ ਨੇ ਮੈਂ ਤਾਂ ਨਾ ਬਹੁਤ ਵੱਡੀ ਗਲਤੀ ਕੀਤੀ ਹੈ। ਕੁਛ ਬਾਈ ਕਹਿੰਦਾ ਕੋਈ ਲੈਣਾ ਦੇਣਾ ਨਹੀਂ ਸੀਗਾ, ਕੁਛ ਨਹੀਂ ਸੀਗਾ ਤੇ ਸਾਰਾ ਸਮਾਨ ਆਦਾ ਲੈ ਕੇ ਫਰਾਰ ਹੋ ਗਿਆ। ਬਾਈ ਕੁੜੀ ਜੇ ਮੰਨ ਲਾ ਪਰਿਵਾਰ ਜਿਹੜਾ ਮੁੰਡੇ ਨਾਲ ਭੱਜੀ ਆ, ਉਹਨਾਂ ਦਾ ਕੀ ਕਹਿਣਾ ਸੀਗਾ ਪਰਿਵਾਰ?
ਉਹ ਬਾਈ ਉਹ ਆਪ ਹੀ ਆਪਣੇ ਘਰੇ ਆ ਗਏ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਆਹ ਕੰਮ ਹੋ ਗਿਆ।
ਅੱਛਾ।
ਤੇ ਪਰ ਉਹ ਆਪ ਗਾਲਾਂ ਕੱਢੀ ਜਾਂਦੇ, ਉਹ ਕਹਿੰਦੇ ਵੀ ਜਦੋਂ ਸਾਨੂੰ ਨਹੀਂ ਉਹ ਰੋਟੀ ਦੇ ਸਕਦਾ, ਚੰਗਾ ਨਹੀਂ ਸਮਝਦਾ, ਨਸ਼ਾ ਪੱਤਾ ਅਗਰੀ ਦਾ ਕਰਦਾ ਘਰੇ ਦਾ।
ਹਾਂ। ਅੱਛਾ, ਨਸ਼ੇ ਜਿਹੜਾ ਕਰ ਨਸ਼ੇ ਹੀ ਹੁੰਦੀ ਜਿਹੜੀ ਆ।
ਹਾਂ, ਤੇ ਵੀ ਉਹਦੇ ਨਾਲ ਉਹ ਕੀ ਬਸੂਗੀ, ਉਹ ਮਹੀਨਾ ਰਹੂਗੀ, 2 ਮਹੀਨੇ ਰਹੂਗੀ। ਪਰ ਆਪਾਂ ਬਈ ਹੁਣ ਇੱਕ ਗੱਲ ਹੋਰ ਆ, ਜੇ ਆ ਗਈ ਕੱਲ ਨੂੰ ਮੈਂ ਰੱਖਣੀ ਨਹੀਂ।
ਅੱਛਾ, ਜੇ ਕੱਲ ਨੂੰ ਕੁੜੀ ਆਉਂਦੀ ਆ ਤੂੰ ਬਈ ਨਹੀਂ ਰੱਖਦਾ?
ਨਹੀਂ, ਮੈਂ ਨਹੀਂ ਰੱਖਣੀ।
ਤੇ ਤੈਨੂੰ ਲੱਗਦਾ ਹੈਗਾ ਬਈ ਇਹ ਜੀ ਭੂੰਡ ਆਸ਼ਕੀ ਹੁੰਦੀ ਆ ਵੀ ਥੋੜਾ ਤੇਰੀ ਆਊਗੀ ਵਾਪਸ?
ਹਾਂ, ਬਸ ਮਹੀਨਾ ਡੇਢ ਮਹੀਨਾ ਹੀ ਆ ਵੱਧ ਤੋਂ ਵੱਧ।
ਕਿਉਂਕਿ ਉਹ ਨਹੀਂ, ਉਹ ਜਿਹੜਾ ਮੁੰਡੇ ਦੇ ਮਾਂ ਪਿਓ ਨੇ ਦੱਸਿਆ ਵੀ ਘਰੋਂ ਕੋਈ ਪੈਸੇ ਪੂਸੇ ਜਾਂ ਪੈਸਾ ਟੇਕਾ ਕਿੰਨਾ ਕੁ ਲੈ ਗਿਆ?
ਬਈ ਉਹ ਭਾਈ ਸਾਰਾ ਕੁਝ ਕਲੰਕ ਉਹ ਰੱਖਦੇ ਆ ਤਿਜੋਰੀ ਅੰਦਰ, ਉਹ ਦਿੰਦੇ ਹੀ ਨਹੀਂ ਸੀ, ਭੇਜਦੇ ਨਹੀਂ ਸੀ ਦਿੰਦੇ ਮੁੰਡਿਆਂ ਨੂੰ।
ਅੱਛਾ, ਬਈ ਜਾਣੀ ਕਿ ਮੁੰਡੇ ਕੋਲੇ ਥੋੜੇ ਬਹੁਤੇ ਪੈਸੇ ਆ, ਕੋਈ ਆ ਜੂਗੀ ਮਹੀਨੇ ਤੱਕ ਸੋਨਾ ਦਾ ਭੁੱਖਾ ਮਰੂਗਾ।
ਹਾਂ, ਥੋੜੇ ਬਹੁਤੇ ਉਹ ਕੁੜੀ ਜਿਹੜੇ ਆ ਲੈ ਗਈ ਸੋਨਾ ਸੱਪਾ, ਬਸ ਇਹਦੇ ਕਰਕੇ ਹੀ ਹੋਊਗਾ। ਹਾਂ।
ਅੱਛਾ, ਤੇ ਜੇ ਹੁਣ ਕੱਲ ਨੂੰ ਕੁੜੀ ਆਉਂਦੀ ਹੈ ਪਰਿਵਾਰ ਦੇ ਵਿੱਚ ਵਾਪਸ, ਤੁਸੀਂ ਉਹਨੂੰ ਨਹੀਂ ਰੱਖਣਾ?
ਨਹੀਂ ਨਹੀਂ ਨਹੀਂ, ਮੈਂ ਤਾਂ ਹੁਣ ਵੀ ਥਾਣੇ ਵੀ ਲਿਖ ਕੇ ਦੇ ਆਂਦਾ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਕਹਤਾ।
ਹਾਂ। ਹੂੰ।
ਉਹਨਾਂ ਦੇ ਪਰਿਵਾਰ ਸਗੋਂ ਦੀ ਮੈਨੂੰ ਇਹ ਗੱਲ ਕਹਿੰਦਾ ਵੀ ਚੱਲ ਅਸੀਂ ਦੂਜੀ ਤਾਂ ਉਹ ਤੋਰਨੀ ਨਹੀਂ, ਸਾਡੇ ਵੱਲੋਂ ਮਰ ਗਈ ਹੈ, ਤੂੰ ਛੋਟੀ ਦਾ ਲੈ ਲੈ ਰਿਸ਼ਤਾ।
ਹਾਂ। ਅੱਛਾ, ਤੇ ਫਿਰ ਬਈ ਤੁਸੀਂ ਲੈ ਲੈਂਦੇ ਕਿ
ਨਹੀਂ ਬਈ ਯਾਰ, ਜਦੋਂ ਇੱਕ ਵਾਰੀ ਮਨ ਖੱਟਾ ਪੈ ਗਿਆ, ਹੁਣ ਦੂਰੀ ਵਾਰ ਮੇਰਾ ਉੱਥੇ ਜਾਂਦੇ ਨੂੰ ਜੀ ਥੋੜ੍ਹਾ ਕਰੂਗਾ ਜਿੱਥੇ ਮੈਂ।
ਬਈ ਹੁਣ ਤੂੰ ਜਾਣੀ ਕਿ ਹੁਣ ਬਈ ਵਿਆਹ ਗਾਂਹ ਹੋਰ ਕਰਵਾਵੇਂਗਾ ਕਿ ਜਾਂ ਬਸ ਹੋ ਗਈ ਬਈ?
ਬਸ ਛੋਟੇ ਦਾ ਵਿਆਹ ਕਰ ਦਾਂਗੇ ਆਪਾਂ ਨੇ ਯਾਰ।
ਬਈ ਕੀ ਲੱਗਦਾ ਹੈਗਾ ਤੈਨੂੰ ਬਈ ਯਾਰ, ਇਹ ਆਏ ਜਿਹੜੇ ਰਿਸ਼ਤੇ ਆਏ ਹੋਈ ਜਾਂਦੇ ਆ ਤੇਰੇ ਪੁੱਤਰ ਬਈ ਕੇਸ ਬਾਹਲੇ ਆਈ ਜਾਂਦੇ ਆ ਬਈ, ਕੁੜੀਆਂ ਯਾਰ ਐਂ ਕਿਉਂ ਕਰਦੀਆਂ ਬਈ?
ਬਾਈ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇੱਥੇ ਲੰਡੇ ਲੁੱਚੇ ਦਾ ਪੂਰਾ ਚੜਾਈ ਆ, ਠੀਕ ਹੈ ਨਾ, ਤੇ ਜਿਹੜਾ ਬੰਦਾ ਜਮਾਂ ਸ਼ਰੀਫ ਆ ਉਹਦੇ ਨਾਲ ਹੁੰਦੀ ਹੁੰਦੀ ਆ, ਉਹ ਮਾੜੀ ਹੋਊਗੀ।
ਹੂੰ। ਹਾਂ, ਸ਼ਰੀਫ ਬੰਦੇ ਦਾ। ਹਾਂ। ਠੀਕ ਹੈ। ਹੂੰ।
ਜੇ ਤਾਂ ਬੰਦਾ ਸ਼ਰੀਫ ਆ, ਉਹਨੂੰ ਜਨਾਨੀ ਭੈੜੀ ਮਿਲ ਜਾਂਦੀ ਆ, ਜੇ ਬੰਦਾ ਭੈੜਾ ਤਾਂ ਜਨਾਨੀ ਸ਼ਰੀਫ ਮਿਲ ਜਾਂਦੀ।
ਹਾਂ। ਅੱਛਾ, ਬਈ ਸਹੀ ਜੋੜੀ ਨਹੀਂ ਮਿਲਦੇ।
ਆਹ ਕੰਮ ਆ ਇੱਥੇ। ਸਹੀ ਜੋੜੀ ਮਸਾਂ 2 4 10% ਹੋਊਗੀ ਬਸ।
ਹੂੰ। ਬਈ ਜਿਵੇਂ ਵੇਖਦੇ ਅੱਜ ਕੱਲ੍ਹ ਲਵ ਤੇ ਫਿਰ ਯਾਰ ਬਈ ਜਦੋਂ ਪਹਿਲਾਂ ਤੇਰਾ ਜਿੱਦੇ ਤੁਹਾਡਾ ਰਿਸ਼ਤਾ ਹੁੰਦਾ ਨਾ, ਉਹਦੇ ਤੂੰ ਕੁੜੀ ਨੂੰ ਪੁੱਛਿਆ ਸੀਗਾ ਵੀ ਜੇ ਤੇਰੀ ਕੋਈ ਗੱਲਬਾਤ ਹੈਗੀ ਤਾਂ ਵੀ ਮੈਨੂੰ ਇਹ ਦੱਸ ਦੇ?
ਬਾਈ ਮੈਂ ਉਹਨੂੰ ਪੁੱਛਿਆ ਸੀਗਾ ਵੀ ਤੇਰੀ ਕੋਈ ਗੱਲਬਾਤ ਆ ਤਾਂ ਮੈਨੂੰ ਹੁਣੇ ਦੱਸ ਦੇ, ਠੀਕ ਆ, ਪਰ ਮੈਨੂੰ ਉਹਨੇ ਕੁਛ ਨਹੀਂ ਦੱਸਿਆ।
ਹਾਂ। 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 ਹੂੰ। ਹੂੰ।
ਵੀ ਉਹ ਕਹਿੰਦੀ ਨਹੀਂ ਵੀ ਮੇਰਾ ਇਹੋ ਜਿਹਾ ਕੋਈ ਚੱਕਰ ਨਹੀਂਗਾ।
ਹੂੰ। ਹੂੰ।
ਪਰ ਜਦੋਂ ਉਹ ਆਈ ਆ, ਆਉਣ ਸਾਰੀ ਫੋਨ ਦੇ ਉਹਨਾਂ ਨੇ ਲੋਕ ਲਾਤੇ।
ਹੂੰ। ਹੂੰ।
ਬੰਦੇ ਨੂੰ ਹੁਣ ਉਹਦੇ ਪਤਾ ਲੱਗ ਜਾਂਦਾ। ਨਾਲੇ ਮੇਰਾ ਵਿਆਹ 'ਚ ਮੇਰਾ ਫੋਨ ਬਿਨਾਂ ਲੋਕ ਤੋਂ ਪਿਆ ਰਹਿੰਦਾ ਸੀਗਾ, ਠੀਕ ਆ, ਉਹਦੇ ਫੋਨ ਤੇ ਲੋਕ ਲਾਉਣ ਦਾ ਕੀ ਮਤਲਬ, ਮੇਰੇ ਤੇ ਉਹ 'ਚ ਕੀ ਫਰਕ ਰਹਿ ਗਿਆ?
ਅੱਛਾ। ਹੂੰ। ਹੂੰ। ਅੱਛਾ, ਉਹਨੇ ਆਉਣ ਸਾਰ ਯਾਨੀ ਕਿ ਫੋਨ ਸਾਰੇ ਲੋਕ ਲੋਕ ਲਾ ਦਿੱਤੇ ਸੀ।
ਹਾਂ।
ਮਤਲਬ ਕਿ ਤੁਹਾਨੂੰ ਸ਼ੱਕ ਇਹ ਹੈਗਾ ਵੀ ਪਹਿਲਾਂ ਦੀ ਗੱਲ ਸੀਗੀ ਉਹਦੀ।
ਹਾਂ, ਹੋਊਗੀ ਪੱਕਾ।
ਬਈ ਵੇਖੋ ਬਈ, ਪਹਿਲਾਂ ਦੀ ਗੱਲ ਉਹ ਕੁੜੀ ਦੀ ਇੱਥੇ ਸੀਗੀ ਜਿੱਥੋਂ ਤੱਕ ਬਾਈ ਦਾ ਅੰਦਾਜ਼ਾ, ਤਾਂ ਹੀ ਉਹਨੇ ਵਿਆਹ ਕਰਾ ਕੇ ਇੱਥੇ ਆ ਗਈ, ਕਿਉਂਕਿ ਗਵਾਂਢ ਦੇ ਵਿੱਚ ਸੀਗਾ, ਗੱਲਬਾਤ ਕਰਨੀ ਸੌਖੀ ਸੀਗੀ। ਤੇ ਬਈ
ਉਹਦਾ ਮੈਂ ਤੈਨੂੰ ਗੱਲ ਦੱਸਦਾ ਬਈ, ਜਿੱਦੇ ਮੇਰਾ ਵਿਆਹ ਹੋਇਆ ਪਤੰਦਰ ਕਬੂਤਰ ਲੈ ਲਾ ਕੇ ਛਤਰੀ ਤਾਂ ਚੜਿਆ ਰਹਿੰਦਾ ਸੀ, ਪਤਾ ਨਹੀਂ ਕਿਹੜੀ ਕਬੂਤਰੀ ਉਡਾਉਣ ਨੂੰ ਫਿਰਦਾ ਸੀ ਉਹ।
ਕਬੂਤਰੀ ਤਾਂ ਬਈ ਉੱਡ ਗਈ ਫਿਰ।
ਹਾਂ, ਉਹ ਲੈ ਗਿਆ ਕਬੂਤਰੀ ਉਡਾ ਕੇ।
ਅੱਛਾ, ਇਹੀ ਕਬੂਤਰੀ ਉਡਾਉਣ ਨੂੰ ਫਿਰਦਾ ਸੀ, ਹੋਰ ਤਾਂ ਉਹਨੇ ਛਤਰੀਆਂ ਕਿਹੜੀਆਂ ਭੜਕਾਉਣੀਆਂ ਸੀ।
ਹਾਂ ਹਾਂ, ਆਓ ਆਓ ਐਂ ਕਰਦਾ ਹੁੰਦਾ ਸੀ ਵਿਹੜੇ 'ਚ ਭੈਣ ਦਾ ਨਾ ਖੜਾ ਹੋ ਕੇ।
ਤੇ ਬਈ ਤੂੰ ਹੁਣ ਫਿਰ ਬਈ ਬਸ ਮਨ ਟੁੱਟ ਗਿਆ, ਅੱਕ ਗਿਆ।
ਬਸ ਬਈ ਖਤਮ ਆ ਯਾਰ, ਮਨ ਟੁੱਟ ਗਿਆ ਜ਼ਿੰਦਗੀ ਤੋਂ, ਦੁਨੀਆਂਦਾਰੀ ਤੋਂ।
ਹੂੰ।
ਹੂੰ।
ਮਾਂ ਪਿਓ ਦੀ ਸੇਵਾ ਕਰੇਗਾ।
ਮਾਂ ਪਿਓ ਦੀ ਸੇਵਾ ਕਰੀ ਜਾਂਦੇ ਬਈ।
ਠੀਕ ਹੈ ਬਈ, ਧੰਨਵਾਦ ਬਈ ਟਾਈਮ ਦੇਣ ਲਈ।
ਹਾਂ, ਆ ਤੈਨੂੰ ਦੋ ਪੁੱਗ ਲਾ ਲਏ ਦੇ ਪਊਆ।
ਠੀਕ ਹੈ। ਵੇਖੋ ਬਈ, ਬਾਈ ਨੇ ਕਿਹਾ ਬਈ ਇਸ ਤੋਂ ਬਾਅਦ ਮੇਰਾ ਮਨ ਖੱਟਾ ਹੋ ਗਿਆ ਬਈ, ਮਨ ਮੇਰਾ ਜਿਹੜਾ ਵਿਆਹ ਤੋਂ ਅੱਕ ਗਿਆ, ਕਿਉਂਕਿ ਬਈ ਇਹ ਗੱਲ ਹੁੰਦੀ ਵੀ ਯਾਰ 4-5 ਮਹੀਨੇ ਪਹਿਲਾਂ ਵਿਆਹ ਹੋਇਆ ਹੋਵੇ ਤੇ ਆਹ ਗੱਲ ਬਣ ਜੇ ਤਾਂ ਬਾਈ ਦਾ ਬਈ ਮਨ ਵੈਸੇ ਹੀ ਖੱਟਾ ਹੋ ਜਾਂਦਾ। ਕਿਉਂਕਿ ਕੁੜੀਆਂ ਨੂੰ ਵੀ ਚਾਹੀਦਾ ਜੇ ਤੁਹਾਡੀ ਕਿਤੇ ਗੱਲਬਾਤ ਹੈਗੀ ਤਾਂ ਆਪਦਾ ਸਿੱਧਾ ਵਿਆਹ ਉੱਥੇ ਕਰਾਵੋ, ਕਿਸੇ ਦਾ ਘਰ ਨਾ ਪੱਟੋ, ਕਿਸੇ ਦਾ ਘਰ ਖਰਾਬ ਨਾ ਕਰੋ।
ਸਾਡਾ ਵੀ ਇਹ ਮੈਸੇਜ ਹੈ, ਇੱਕ ਸੁਨੇਹਾ ਸਾਰੀਆਂ ਕੁੜੀਆਂ ਨੂੰ, ਮੁੰਡਿਆਂ ਨੂੰ ਵੀ, ਜੇ ਤੁਹਾਡੀ ਕਿਤੇ ਗੱਲਬਾਤ ਹੈਗੀ ਆ ਤੇ ਘਰੇ ਦੱਸ ਕੇ ਆਪਦਾ ਉੱਥੇ ਵਿਆਹ ਕਰਾਓ, ਨਾ ਕਿ ਵਿਆਹ ਕਰਾਉਣ ਤੋਂ ਬਾਅਦ ਕਿਸੇ ਦਾ ਘਰ ਪੱਟੋ, ਕਿਉਂਕਿ ਉਹਦੇ ਵਿੱਚ ਦੋ ਘਰ ਪੱਟੇ ਜਾਂਦੇ, ਨਾਲੇ ਮਾਂ ਪਿਓ ਦਾ ਮੂੰਹ ਕਾਲਾ ਹੁੰਦਾ, ਨਾਲੇ ਗਾਂਹ ਮੁੰਡੇ ਦਾ ਘਰ ਖਰਾਬ ਹੁੰਦਾ, ਨਾਲੇ ਕੁੜੀ ਦਾ ਘਰ ਖਰਾਬ ਹੁੰਦਾ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।